ਮਾਨਯੋਗ ਡੀਆਈਜੀ ਸਾਹਿਬ ਫਿਰੋਜ਼ਪੁਰ ਰੇਂਜ ਸ੍ਰੀ ਹਰਮਨਵੀਰ ਸਿੰਘ ਜੀ ਗਿੱਲ ਸਾਹਿਬ ਵੱਲੋਂ ਜਿਹੜੇ ਫਿਰੋਜ਼ਪੁਰ ਰੇਂਜ ਦੇ ਵਿੱਚ ਰੈੱਡ ਅਲਰਟ ਕਰਵਾਏ ਗਏ ਆ, ਉਸ ਸੰਬੰਧ ਦੇ ਵਿੱਚ ਅੱਜ ਮੈਂ ਵੀ ਰੈੱਡ ਅਲਰਟ ਪੁਆਇੰਟ ਜਿਹੜਾ ਅਲਗੋਂ ਕੋਠੀ, ਉੱਥੇ ਨਾਕਾ ਲਗਾ ਕੇ ਵਹੀਕਲਾਂ ਦੀ ਚੈਕਿੰਗ ਕੀਤੀ ਹੈ। ਇਹਦੇ ਨਾਲ ਜਿਹੜੇ ਮਾੜੇ ਅਨਸਰ ਆ, ਉਹਨਾਂ ਤੇ ਪ੍ਰਭਾਵ ਵੀ ਪੈਂਦਾ ਤੇ ਪੁਲਿਸ ਚੈਕਿੰਗ ਵੀ ਕਰਦੀ ਆ, ਤੇ ਜਿਹੜੇ ਆਮ ਸ਼ਹਿਰੀ ਨੇ, ਜਿਹੜੇ ਚੰਗੇ ਨਾਗਰਿਕ ਨੇ, ਉਹਨਾਂ ਦੇ ਵਿੱਚ ਕੌਨਫੀਡੈਂਸ ਦਾ ਵੀ ਬਿਲਟ ਹੁੰਦਾ। ਸੋ ਇਸ ਦੌਰਾਨ ਜਿਹੜੇ ਸੈਂਕੜੇ ਹੀ ਵਹੀਕਲ, ਕਾਰਾਂ ਜਿਹੜੇ ਉਹ ਚੈੱਕ ਕੀਤੇ ਗਏ। ਕੁਝ ਕੁ ਦੇ ਜਿਹੜੇ ਅ, ਗਲਤ ਵਹੀਕਲ ਸੀ, ਉਹਨਾਂ ਦੇ ਚਲਾਨ ਵੀ ਕੱਟੇ ਗਏ। ਸੋ ਜਿਹੜੀ ਇਹ ਨਾਕਾਬੰਦੀ ਆ, ਰੈੱਡ ਅਲਰਟ ਦੇ ਤਹਿਤ ਜਿਹੜੀ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਬਾਕੀ ਰੇਂਜ ਦੀ ਤਰ੍ਹਾਂ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਵੀ ਕੀਤੀ ਗਈ। ਸੋ ਮੇਰੀ ਸਬ ਡਿਵੀਜ਼ਨ ਦੇ ਵਿੱਚ ਵੀ ਸਾਰੇ ਚੌਂਕੀ ਇੰਚਾਰਜ ਤੇ ਸਾਰੇ ਜਿਹੜੇ ਐਸਐਚਓ ਸਾਹਿਬਾਨਾਂ ਵੱਲੋਂ ਉਹਨਾਂ ਦੇ ਦਿੱਤੇ ਹੋਏ ਪੁਆਇੰਟਾਂ ਦੇ ਉੱਤੇ ਨਾਕਾਬੰਦੀ ਕਰਕੇ ਚੈਕਿੰਗ ਕੀਤੀ ਗਈ ਹੈ। ਇਹਦੇ ਨਾਲ ਜਿਹੜੇ ਮਾੜੇ ਅਨਸਰ ਆ, ਉਹਨਾਂ ਨੂੰ ਜਿਹੜੀ ਆ ਇਹ ਅ, ਇੱਕ ਸੰਦੇਸ਼ ਜਾਂਦਾ ਹੈ ਕਿ ਪੁਲਿਸ ਹਰ ਤਰ੍ਹਾਂ ਨਾਲ ਅਲਰਟ ਤੇ ਚੁਕੰਨੀ ਆ।